ਓ ਮੇਰਿਆ ਰੱਬਾ, ਦੇਖ ਲਾ ਕੀ ਹਾਲ ਕੀਤਾ ਇਹਨਾਂ ਨੇ। ਟਵਿੱਟਰੀਏ, ਕੀ ਕੀਤਾ ਪੁੱਤ ਓਏ? ਦੇਖ ਲਾ ਕਿੱਦਾਂ ਸਾਰਾ ਇਹਨਾਂ ਨੇ ਸੋਫਾ, ਸਾਰਾ ਈ ਸੋਫਾ ਖਾ ਗਏ ਗੰਦਿਓ, ਗੰਦਿਓ। ਕੌਣ ਕੌਣ ਸੀਗਾ ਨਾਲ? ਕੌਣ ਕੌਣ ਸੀਗਾ ਨਾਲ ਇੱਥੇ? ਟਿੱਡਿਆ, ਤੂੰ ਵੀ ਨਾਲ ਸੀਗਾ? ਤੂੰ ਵੀ ਨਾਲ ਸੀਗਾ? ਓਏ ਹੋਏ ਹੋਏ, ਸਾਰਾ ਸੋਫਾ ਈ ਖਾ ਗਏ। ਤੂੰ ਵੀ ਨਾਲ ਸੀ, ਤੂੰ ਵੀ ਨਾਲ ਸੀ ਨਾ? ਹੈਂ? ਤੂੰ ਵੀ ਨਾਲ ਸੀ, ਤੂੰ ਵੀ ਨਾਲ ਸੀ। ਹੁਣ ਸ਼ਰੀਫ ਬਣ ਕੇ ਬਹਿ ਗਈ ਆਂ ਥੱਲੇ। ਤੂੰ ਵੀ ਨਾਲ ਸੀ ਨਾ? ਹਾਂ, ਤੂੰ ਨਾਲ ਹੋਣੀ, ਤੂੰ ਨਾਲ ਹੋਣੀ ਪੱਕਾ। ਸਭ ਤੋਂ ਤਗੜੀ ਤੂੰ ਹੀ ਆ, ਤੂੰ ਹੀ ਕਰਦੀ ਸਭ ਤੋਂ ਜ਼ਿਆਦਾ ਇਦਾਂ ਦੇ ਕੰਮ। ਟਿੱਡੀਏ ਜੀ, ਤੇਰਾ ਈ ਕੰਮ ਆ ਇਹ, ਤੇਰਾ ਈ ਕੰਮ ਆ। ਇੱਧਰ ਕਿੱਧਰ ਵੜਦੀ ਏਂ ਘਰ ਦੇ ਵਿੱਚ ਜਾ ਕੇ, ਹੈਂ? ਤੂੰ ਪ੍ਰਧਾਨ ਬਣੀ ਹੋਣੀ ਵਿੱਚ, ਹੈ ਨਾ, ਸਾਰਿਆਂ ਤੋਂ? ਤੇਰਾ ਈ ਕੰਮ ਆ ਇਹ। ਇਹ ਆ ਦੇ, ਇਹ ਹੁਣ ਉੱਪਰੋਂ ਖਾ ਕੇ ਹੁਣ ਥੱਲਿਓਂ ਖਾਣ ਲੱਗੀ ਆ।